ਦੇਖੋ, ਗਣੇਸ਼ ਚਤੁਰਥੀ ਚੱਲਦੀ ਹੈ ਨਾ, ਤੇ ਗਣੇਸ਼ ਉਹਨਾਂ ਦੀ ਮਹਾਨਤਾ ਇਸ ਵਾਸਤੇ ਹੈ ਕਿ ਉਹਨਾਂ ਨੂੰ ਬਹੁਤ ਵੱਡਾ ਵਿਦਵਾਨ ਮੰਨਿਆ ਜਾਂਦਾ ਹੈ। ਤੇ ਗਣੇਸ਼ ਜੀ ਨੂੰ ਵਿਦਵਾਨ ਦੇ ਹੋਣ ਦੇ ਨਾਲ ਨਾਲ ਵੱਡਾ ਲਿਖਾਰੀ ਵੀ ਮੰਨਿਆ ਜਾਂਦਾ ਹੈ। ਜਿਹੜੇ ਵੇਦ ਵਿਆਸ ਰਿਸ਼ੀ ਸਨ, ਉਹਨਾਂ ਨੇ ਜਦੋਂ ਮਹਾਭਾਰਤ ਲਿਖਣੀ ਸੀ ਨਾ, ਉਹ ਮਹਾਭਾਰਤ ਲਿਖਣ ਵਾਸਤੇ ਪਹਿਲਾਂ ਬ੍ਰਹਮਾ ਕੋਲ ਜਾਂਦੇ ਆ ਕਿ ਬ੍ਰਹਮਾ ਚਾਰ ਵੇਦਾਂ ਦਾ ਲਿਖਾਰੀ ਹੈ। ਕਹਿੰਦੇ ਬ੍ਰਹਮਾ ਨੂੰ ਜਾ ਕੇ ਬੇਨਤੀ ਕੀਤੀ ਵੀ ਮਹਾਭਾਰਤ ਦਾ ਗ੍ਰੰਥ ਲਿਖਾਉਣਾ ਹੈ। ਬ੍ਰਹਮਾ ਨੇ ਗਣੇਸ਼ ਜੀ ਬਾਰੇ ਦੱਸਿਆ ਵੀ ਉਹਨਾਂ ਵਰਗਾ ਲਿਖਾਰੀ ਕੋਈ ਨਹੀਂ। ਤੇ ਉਸ ਸਮੇਂ ਵੇਦ ਵਿਆਸ ਰਿਸ਼ੀ ਗਣੇਸ਼ ਜੀ ਕੋਲ ਆ ਕਰਕੇ ਬੇਨਤੀ ਕਰਦਾ ਵੀ ਮੈਂ ਮਹਾਭਾਰਤ ਗ੍ਰੰਥ ਲਿਖਣਾ ਤੇ ਤੁਸੀਂ ਲਿਖਾਰੀ ਬਣ ਜਾਓ। ਤੇ ਗਣੇਸ਼ ਜੀ ਕਹਿੰਦੇ ਨੇ ਮੈਂ ਲਿਖਾਰੀ ਤੇ ਬਣਾਂਗਾ, ਪਰ ਮੇਰੀ ਇੱਕ ਸ਼ਰਤ ਹੈ। ਪੁੱਛਿਆ ਕੀ? ਕਹਿੰਦੇ ਮੇਰੀ ਕਲਮ ਜਦੋਂ ਇੱਕ ਵਾਰ ਚੱਲ ਪਵੇ ਫਿਰ ਰੁਕਦੀ ਨਹੀਂ, ਮੇਰੀ ਕਲਮ ਵਿੱਚ ਰੁਕਾਵਟ ਨਹੀਂ ਹੈ ਰੱਤੀ ਮਾਤਰ ਵੀ। ਵੇਦ ਵਿਆਸ ਕਹਿਣ ਲੱਗੇ ਭਾਵ? ਕਹਿੰਦੇ ਭਾਵ ਇਹ ਹੈ ਵੀ ਤੈਨੂੰ ਲਗਾਤਾਰ ਬੋਲਣਾ ਪਵੇਗਾ ਜਦੋਂ ਤੱਕ ਗ੍ਰੰਥ ਸੰਪੂਰਨ ਨਹੀਂ ਹੁੰਦਾ। ਇਹ ਨਹੀਂ ਹੋ ਸਕਦਾ ਵੀ ਦੋ ਪੰਨੇ ਲਿਖਵਾ ਕੇ ਤੇ ਤੂੰ ਚੁੱਪ ਕਰ ਜਾਵੇਂ, ਜੇ ਤੂੰ ਚੁੱਪ ਕਰ ਗਿਆ ਤੇ ਮੈਂ ਦੁਬਾਰਾ ਕਲਮ ਨਹੀਂ ਚਲਾਵਾਂਗਾ। ਫਿਰ ਕਹਿੰਦੇ ਨੇ ਵੇਦ ਵਿਆਸ ਰਿਸ਼ੀ ਨੇ ਇਸ ਸ਼ਰਤ ਨੂੰ ਕਬੂਲਿਆ ਤੇ ਜਿਹੜਾ ਗਣੇਸ਼ ਚਤੁਰਥੀ ਵਾਲਾ ਦਿਨ ਹੈ, ਇਸ ਦਿਨ ਉਹਨਾਂ ਨੇ ਮਹਾਭਾਰਤ ਦਾ ਗ੍ਰੰਥ ਉਚਾਰਨ ਕਰਨਾ ਸ਼ੁਰੂ ਕੀਤਾ ਤੇ ਗਣੇਸ਼ ਜੀ ਨੇ ਲਿਖਣਾ ਸ਼ੁਰੂ ਕੀਤਾ। ਦਸ ਦਿਨ ਲੱਗੇ, ਦਸ ਦਿਨ ਲਗਾਤਾਰ ਵੇਦ ਵਿਆਸ ਰਿਸ਼ੀ ਬੋਲਦੇ ਰਹੇ, ਗਣੇਸ਼ ਜੀ ਲਿਖਦੇ ਰਹੇ। ਦਸ ਦਿਨ ਲਗਾਤਾਰ ਇੱਕ ਰੱਤੀ ਮਾਤਰ ਵੀ ਉਹਨਾਂ ਨੇ ਵਿਸ਼ਰਾਮ ਨਹੀਂ ਕੀਤਾ। ਦਸਾਂ ਦਿਨਾਂ ਦੇ ਬਾਅਦ ਅਨੰਤ ਚਤੁਰਦਸ਼ੀ ਵਾਲੇ ਦਿਨ ਕਹਿੰਦੇ ਨੇ ਮਹਾਭਾਰਤ ਦਾ ਜਿਹੜਾ ਗ੍ਰੰਥ ਆਰੰਭ ਕੀਤਾ ਸੀ ਉਹਦੀ ਸੰਪੂਰਨਤਾ ਹੋਈ। ਵੇਦ ਵਿਆਸ ਰਿਸ਼ੀ ਦੇ ਨੇਤਰ ਬੰਦ ਸੀ, ਨੇਤਰ ਖੋਲੇ ਤੇ ਵੇਖਿਆ ਵੀ ਗਣੇਸ਼ ਜੀ ਲਗਾਤਾਰ ਲਿਖ ਰਹੇ ਸਨ, ਲਗਾਤਾਰ ਲਿਖ ਰਹੇ ਸਨ। ਉਸ ਕਾਰਨ ਉਹਨਾਂ ਦਾ ਸਰੀਰ ਬਹੁਤ ਜ਼ਿਆਦਾ ਤਪਿਆ ਹੋਇਆ ਸੀ, ਸਰੀਰ ਦਾ ਤਾਪਮਾਨ ਵੱਧ ਗਿਆ ਸੀ। ਤਾਂ ਉੱਥੇ ਫਿਰ ਵੇਦ ਵਿਆਸ ਰਿਸ਼ੀ ਨੇ ਪਹਿਲਾਂ ਮਿੱਟੀ ਦਾ ਲੇਪ ਕੀਤਾ, ਪਰ ਉਹਦੇ ਨਾਲ ਤਪਸ਼ ਨਾ ਬੁਝੀ ਤੇ ਕਹਿੰਦੇ ਨੇ ਦਰਿਆ ਦੇ ਵਿੱਚ ਲਿਜਾ ਕਰਕੇ ਗਣੇਸ਼ ਜੀ ਨੂੰ ਇਸ਼ਨਾਨ ਕਰਵਾਇਆ। ਇਸੇ ਕਰਕੇ ਅੱਜ ਵੀ ਸਨਾਤਨ ਮਤ ਦੇ ਵੀਰ ਉਹ ਗਣੇਸ਼ ਜੀ ਦੀ ਪੱਥਰ ਦੀ ਮੂਰਤੀ ਬਣਾ ਕਰਕੇ ਦਰਿਆ ਵਿੱਚ ਲੈ ਕੇ ਜਾਂਦੇ ਆ ਗਿਆਰ੍ਹਵੇਂ ਦਿਨ, ਤੇ ਜਿਹਨੂੰ ਕਹਿ ਦਿੰਦੇ ਨੇ ਗਣੇਸ਼ ਵਿਸਰਜਨ ਕੀਤਾ। ਪਰ ਗੱਲ ਇਹ ਹੈ ਕਿ ਭਾਵੇਂ ਉਹ ਗਣੇਸ਼ ਦੇ ਪੁਜਾਰੀ ਨੇ, ਪਰ ਸਿੱਖ ਅਕਾਲ ਦਾ ਪੁਜਾਰੀ ਹੈ, ਸ਼ਬਦ ਦਾ ਪੁਜਾਰੀ ਹੈ। ਪਰ ਫਿਰ ਵੀ ਕੱਟੜਤਾ ਤੋਂ ਉੱਪਰ ਉੱਠ ਕੇ ਗੁਣ ਹਰ ਇੱਕ ਦੇ ਵਿੱਚੋਂ ਧਾਰਨ ਕਰਨਾ ਚਾਹੀਦਾ ਹੈ।